ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ, ਮਾਂ ਸ਼ੇਰਾਂ ਵਾਲੀਏ, ਮਾਂ ਮੇਹਰਾਂ ਵਾਲੀਏ। ਕਿਰਪਾ ਤੇਰੀ ਦਰਸ਼ਨ ਲਈ ਤੂੰ ਵਾਜਾਂ ਮਾਰ ਬੁਲਾਇਆ, ਮਾਂ ਸ਼ੇਰਾਂ ਵਾਲੀਏ, ਮਾਂ ਮੇਹਰਾਂ ਵਾਲੀਏ।
ਦਿਲੋਂ ਇੱਛਾ ਸੀਗੀ ਕਿ ਸਨਾਤਨ ਧਰਮ ਤੇ ਕੋਈ ਮੂਵੀ ਨਹੀਂ ਬਣੀ ਔਰ ਅਸੀਂ ਉਹ ਚਾਹੁੰਦੇ ਸੀਗੇ ਕਿ ਅਸੀਂ ਇੱਕ ਫੈਮਿਲੀ ਬੌਂਡ ਦਿਖਾ ਸਕੀਏ ਤੇ ਫੈਮਿਲੀ ਰਿਲੇਸ਼ਨਸ ਕਹਿ ਲਓ ਜਾਂ ਇੱਕ ਫੈਮਿਲੀ ਦੀ ਆਸਥਾ ਦਿਖਾਈ ਹੈ ਮਾਤਾ ਵੈਸ਼ਨੋ ਦੇਵੀ ਦੀ।
ਜਦੋਂ ਕਹਾਣੀ ਬਣਦੀ ਹੈ, ਹਨਾ, ਕਿਰਦਾਰ ਘੜੇ ਜਾਂਦੇ ਨੇ, ਤਾਂ ਤੁਸੀਂ ਵਿਜ਼ੂਅਲਾਈਜ਼ ਕਰਦੇ ਹੋ, ਤੁਹਾਡੇ ਮਾਈਂਡ 'ਚ ਚੱਲ ਰਿਹਾ ਹੁੰਦਾ ਕਿ ਮੇਰਾ ਇਹ ਕਿਰਦਾਰ ਭੋਲਾ ਹੈ ਕਿ ਚਲਾਕ ਹੈ, ਸ਼ਰਾਰਤੀ ਹੈ, ਹਨਾ, ਜਾਂ ਸਿੰਸੀਅਰ ਹੈ। ਤਾਂ ਤੁਹਾਨੂੰ ਫਿਰ ਆਪਾਂ ਐਕਟਰਸ ਵੱਲ ਝਾਤ ਮਾਰਦੇ ਹਾਂ, ਹਨਾ।
ਤੁਸੀਂ ਸਟ੍ਰਿਕਟ ਰਹਿੰਦੇ ਸੀ ਜਾਂ ਨਾਰਮਲ?
ਨਹੀਂ, ਮੈਂ ਤਾਂ ਬਹੁਤ ਲੀਨੀਐਂਟ ਹਾਂ ਜੀ, ਮੈਂ ਤਾਂ ਐਕਸ਼ਨ ਦੇ ਨਾਲ ਵੀ ਪਲੀਜ਼ ਕਰਨਾ ਹੈ। ਉਹ ਵੀ ਆਰਡਰ ਨਹੀਂ ਦਿੱਤਾ ਜਾਂਦਾ ਵੀ ਐਕਸ਼ਨ ਹੈ ਨਾ, ਮੈਂ ਤਾਂ ਉਹ ਵੀ ਮਤਲਬ।
ਸਹੀ ਗੱਲ ਹੈ।
ਹਾਂਜੀ, ਪਤਾ ਕੀ ਹੈ, ਦੇਖੋ, ਨਹੀਂ ਨਹੀਂ, ਮੈਂ ਮਜ਼ਾਕ ਨਹੀਂ ਕਰ ਰਿਹਾ, ਮੈਂ ਐਕਸ਼ਨ ਦੇ ਨਾਲ ਪਲੀਜ਼ ਕਰਨਾ ਜੀ। ਬਸ ਜਿਹੜੇ ਐਕਟਰਸ ਹੁੰਦੇ ਨੇ ਨਾ ਜੀ, ਇਹ ਵਿਗੜੇ ਹੋਏ ਬੱਚੇ ਹੁੰਦੇ ਨੇ, ਕਈ ਬਹੁਤ ਜ਼ਿਆਦਾ ਵਿਗੜੇ ਹੁੰਦੇ ਨੇ, ਕਈ ਘੱਟ। ਉਹ ਤਾਂ ਕਿਹਾ ਜਾਂਦਾ ਹੈ ਵੀ ਇਹਨਾਂ ਨੂੰ ਨਾ ਪੈਂਪਰ ਕਰਕੇ ਰੱਖੋ। ਦੇਖੋ, ਸਾਰੇ ਹੀ ਤੁਹਾਨੂੰ ਪਤਾ ਯੰਗਸਟਰ ਨੇ, ਅਰਵਿੰਦਰ ਹੈ, ਉਹ ਬਹੁਤ ਨੋਟੀ ਹੈਗੀ ਆ, ਪੁੰਨਿਆ ਬਹੁਤ ਨੋਟੀ ਹੈ, ਪੁਖਰਾਜ ਉਹਨਾਂ ਦਿਨਾਂ 'ਚ ਥੋੜ੍ਹਾ ਜਿਹਾ ਆਪਣੇ ਭੱਲਾ ਸਾਹਿਬ ਕਰਕੇ ਹੈ ਨਾ, ਕਿਉਂਕਿ ਉਹਨਾਂ ਦੇ ਹੈਲਥ ਇਸ਼ੂਜ਼ ਚੱਲ ਰਹੇ ਸੀ, ਉਹ ਥੋੜ੍ਹਾ ਜਿਹਾ, ਹਨੀ ਮੱਟੂ ਹੋਰ ਵੀ ਮਾਸਟਰ ਹੈ, ਹੈ ਨਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV। ਕਹਿੰਦੇ ਨੇ ਕਿ ਜਦੋਂ ਮਾਤਾ ਰਾਣੀ ਦਾ ਬੁਲਾਵਾ ਆਂਦਾ ਹੈ ਤਾਂ ਮਨੁੱਖ ਕਿਸੇ ਵੀ ਹਾਲ ਦੇ ਵਿੱਚ ਕਿਉਂ ਨਾ ਹੋਵੇ, ਉਸ ਦਰ ਤੇ ਪਹੁੰਚ ਹੀ ਜਾਂਦਾ ਹੈ। ਕੁਝ ਇਸ ਤਰ੍ਹਾਂ ਦੀ ਭਾਵਨਾ ਨੂੰ ਹੀ ਸਿਨੇਮਾ ਪਰਦੇ ਤੇ ਲੈ ਕੇ ਆ ਰਹੀ ਹੈ ਫਿਲਮ ਚਲੋ ਬੁਲਾਵਾ ਆਇਆ ਹੈ। ਤਾਂ ਫਿਲਮ ਦੀ ਸਟਾਰ ਕਾਸਟ ਇਸ ਵੇਲੇ ਮੇਰੇ ਨਾਲ ਮੌਜੂਦ ਨੇ, ਫਿਲਮ ਦੇ ਡਾਇਰੈਕਟਰ, ਪ੍ਰੋਡਿਊਸਰ ਅਤੇ ਸਿੰਗਰ ਇਸ ਵਕਤ ਮੌਜੂਦ ਨੇ। ਤਾਂ ਗੱਲਾਂ ਕਰਾਂਗੇ, ਥੋੜੀ ਜਿਹੀ ਮਹਿਫਿਲ ਜਿਹੜੀ ਹੈ ਇਹਨਾਂ ਨਾਲ ਲਗਾਵਾਂਗੇ। ਸ਼ੁਰੂਆਤ ਕਰਦੇ ਹਾਂ ਲੇਡੀਜ਼ ਫਸਟ ਤੇ ਮੈਮ ਨਾਲ ਗੱਲਬਾਤ ਕਰਦੇ ਹਾਂ। ਗੁਰਜੀਤ ਮੈਮ ਮੌਜੂਦ ਨੇ। ਮੈਮ, ਸਭ ਤੋਂ ਪਹਿਲਾਂ ਤੇ ਫਿਲਮ ਨੂੰ ਪ੍ਰੋਡਿਊਸ ਕਰਨਾ, ਉਸ ਨੂੰ ਸਾਰਾ ਮੈਨੇਜ ਕਰਨਾ ਬਹੁਤ ਔਖਾ ਹੁੰਦਾ ਹੈ। ਤੁਹਾਡੇ ਲਈ ਇਹ ਕਿੰਨਾ ਕੁ ਚੈਲੰਜਿੰਗ ਸੀਗਾ?
ਦੇਖੋ, ਚੈਲੰਜਿੰਗ ਤਾਂ ਹੁੰਦਾ ਜੇ ਕੋਈ ਚੀਜ਼ ਤੁਸੀਂ ਫੋਰਸਫੁਲੀ ਕਰੋ। ਸਾਡੀ ਦਿਲੋਂ ਇੱਛਾ ਸੀਗੀ ਕਿ ਸਨਾਤਨ ਧਰਮ ਤੇ ਕੋਈ ਮੂਵੀ ਨਹੀਂ ਬਣੀ ਔਰ ਅਸੀਂ ਉਹ ਚਾਹੁੰਦੇ ਸੀਗੇ ਕਿ ਅਸੀਂ ਇੱਕ ਫੈਮਿਲੀ ਬੌਂਡ ਦਿਖਾ ਸਕੀਏ ਤੇ ਫੈਮਿਲੀ ਰਿਲੇਸ਼ਨਸ ਕਹਿ ਲਓ ਜਾਂ ਇੱਕ ਫੈਮਿਲੀ ਦੀ ਆਸਥਾ ਦਿਖਾਈ ਹੈ ਮਾਤਾ ਵੈਸ਼ਨੋ ਦੇਵੀ ਦੀ। ਸੋ ਉਹਦੇ ਕਰਕੇ ਕੋਈ ਇੱਦਾਂ ਦਿਲੋਂ ਨਹੀਂ ਆਇਆ ਕੁਛ। ਇੱਦਾਂ ਨਾ ਜਿਵੇਂ ਵਿਆਹ ਦੇ ਵਿੱਚ ਕਹਿ ਦਿਓ ਇਕੱਠੀ ਰੌਣਕ ਹੁੰਦੀ ਹੈ, ਉਹ ਇੱਕ ਬਣਦਾ ਹੀ ਚਲਾ ਗਿਆ ਜਦ ਸਾਰਾ ਕੁਝ ਡਿਸਾਈਡ ਹੋ ਗਿਆ, ਸਾਡੇ ਐਕਟਰ, ਸਿੰਗਰਸ। ਸੋ ਅਸੀਂ ਸਾਰਿਆਂ ਦਾ ਤੁਸੀਂ ਕਹਿ ਲਓ ਮੋਸਟਲੀ ਲੋਕਾਂ ਨੂੰ ਅਸੀਂ ਚਾਹੇ ਨਵੇਂ ਫੇਸਿਸ ਆਉਣ ਕਿ ਉਹੀ ਰਿਪੀਟ ਨਾ ਹੋਵੇ ਸਾਰਾ ਕੁਝ, ਉਹੀ ਐਕਟਰ, ਉਹੀ ਥੀਮ। ਅਸੀਂ ਕਾਮੇਡੀ ਕੀਤੀ ਥੋੜ੍ਹੀ ਬਹੁਤ ਵਿੱਚ, ਪਰ ਇੱਦਾਂ ਨਹੀਂ ਹੈਗਾ ਕਿ ਕਾਮੇਡੀ ਬੇਸ ਹੋਵੇ। ਸੋ ਅਸੀਂ ਕੋਸ਼ਿਸ਼ ਕੀਤੀ ਹੈ ਕਿ ਸਾਰਾ ਫੈਮਿਲੀ ਬੌਂਡ ਦਿਖਾਈਏ ਔਰ ਮਾਤਾ ਵੈਸ਼ਨੋ ਦੇਵੀ ਬਾਰੇ ਵੀ ਇਹਦੇ ਵਿੱਚ ਗੱਲ ਹੋਈ ਹੈ। ਸੋ ਇਸ ਕਰਕੇ ਇੱਦਾਂ ਦਾ ਕੁਝ ਹੋਇਆ ਨਹੀਂ ਕਿ ਹਾਂ ਅਸੀਂ ਮਤਲਬ ਕਿ ਫੋਰਸਫੁਲੀ ਪੈਸੇ ਲਾਏ ਆ ਜਾਂ ਕਿੱਦਾਂ। ਸੋ ਜਦੋਂ ਥੀਮ ਆਇਆ ਕਿ ਇੱਦਾਂ ਦੀ ਬਣਾਉਣੀ ਹੈ, ਸੋ ਦਿਲੋਂ ਕਹਿ ਲਓ ਸਾਰੀ ਟੀਮ ਨਾਲ ਜੁੜੀ ਰਹੀ ਹੈ ਔਰ ਸਾਰਿਆਂ ਨੇ ਆਸਥਾ ਦਿਖਾਈ ਪੂਰੇ ਇੱਕ ਮਹੀਨੇ ਦੇ ਪੂਰੇ ਸ਼ੂਟ ਦੇ ਵਿੱਚ। ਫਿਰ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੈਂ ਵੀ ਵੈਸ਼ਨੋ ਮਾਤਾ ਪਹਿਲੀ ਵਾਰ ਗਈ ਹਾਂ। ਸਾਡੀ ਮੋਸਟਲੀ ਕਹਿੰਦੇ 90% ਕਾਸਟ ਦੇ ਵਿੱਚੋਂ ਸਾਰੇ ਪਹਿਲੀ ਵਾਰ ਗਏ ਨੇ। ਸੋ ਇੱਦਾਂ ਹੀ ਲੱਗਾ ਕਿ ਮਾਤਾ ਦਾ ਬੁਲਾਵਾ ਸੀਗਾ, ਇਸ ਕਰਕੇ ਸਾਰੇ ਨਾਲ ਜੁੜ ਗਏ ਔਰ ਬੜੇ ਖੁਸ਼ੀ ਦੇ ਨਾਲ ਸਾਰਾ ਕੁਝ ਕੀਤਾ ਸੀ।
ਫਿਲਮ ਦੇ ਵਿੱਚ ਤੁਸੀਂ ਵੀ ਰੋਲ ਪਲੇ ਕਰ ਰਹੇ ਹੋ ਤੇ ਤੁਹਾਨੂੰ ਲੱਗਦਾ ਕਿ ਵਧੀਆ ਹੈ ਕਿ ਕਿਤੇ ਨਾਲ ਪ੍ਰੋਡਿਊਸ ਵੀ ਕਰ ਲਿਆ ਤੇ ਨਾਲ ਐਕਟਿੰਗ ਵੀ, ਥੋੜੇ ਪੈਸੇ ਬਚ ਜਾਂਦੇ ਆ?
ਹਾਂਜੀ। ਨਹੀਂ, ਪੈਸੇ ਨਹੀਂ ਬਚਦੇ, ਮਿਹਨਤ ਕਰਨੀ ਪੈਂਦੀ, ਮਿਹਨਤ ਕਰਨੀ ਪੈਂਦੀ ਹੈ, ਕਿਉਂਕਿ ਮੈਂ ਪਹਿਲੀ ਮੂਵੀ ਵੀ ਜਿਹੜੀ ਕੀਤੀ ਸੀਗੀ, ਸੌਰੀ, ਬਿਨਾਂ ਬੈਂਡ ਚੱਲ ਇੰਗਲੈਂਡ ਸੀਗੀ, ਉਹਦੇ ਵਿੱਚ ਵੀ ਬਕਾਇਦਾ ਪੂਰੀ, ਇਹ ਨਹੀਂ ਕਿ ਹਾਂ ਜਿਵੇਂ ਚੱਲਦਾ ਹੈ ਟ੍ਰੈਂਡ ਕਿ ਪ੍ਰੋਡਿਊਸਰ ਹੋ ਤਾਂ ਕਰ ਲਓ role.
ਨਹੀਂ ਬਚਦੇ, ਮਿਹਨਤ ਕਰਨੀ।
I went to the acting school. ਸਾਡੇ ਡਾਇਰੈਕਟਰ ਹੈਗੇ ਸਤਿੰਦਰ ਦੇਵ ਸਰ, ਇਹਨਾਂ ਨੂੰ ਮੈਂ ਆ ਕੇ ਇੰਡੀਆ ਪੁੱਛਿਆ, ਇਹਨਾਂ ਨੇ ਵੀ ਸਲਾਹ ਦਿੱਤੀ। ਹਾਂਜੀ, ਫਿਰ ਇਹਨਾਂ ਨੂੰ ਮੈਂ ਪੁੱਛਿਆ ਕਿ ਤੁਹਾਨੂੰ ਲੱਗਦਾ ਮੈਂ ਕਰ ਸਕਦੀ ਹਾਂ ਤਾਂ ਮੈਂ ਐਕਟਿੰਗ ਸਕੂਲ ਕਰਾਂ? ਤਾਂ ਫਿਰ ਇਹਨਾਂ ਨੇ ਬੜੀ ਸਪੋਰਟ ਕੀਤੀ ਮੈਨੂੰ ਅਤੇ ਉਹ ਕਰਕੇ ਫਿਰ ਅਸੀਂ ਉਹ ਫਿਲਮ ਬਣਾਈ। ਤਾਂ ਹੁਣ ਮੈਨੂੰ ਚਾਂਸ ਮਿਲਿਆ ਆਹ ਕਰਨ ਦਾ। ਸੋ ਐਜ਼ ਏ ਪ੍ਰੋਡਿਊਸਰ ਨਹੀਂ, ਸੋ ਮੈਂ ਸਾਰਿਆਂ ਦੇ ਨਾਲ ਐਜ਼ ਏ ਐਕਟਰ, ਜਿਵੇਂ ਸਾਰੇ ਹੈਗੇ ਇਕੱਠੇ ਟੀਮ, ਮੈਂ ਉੱਦਾਂ ਹੀ ਕੰਮ ਕੀਤਾ। ਸੋ ਇਹ ਨਹੀਂ ਕਿ ਪੈਸੇ ਲਾਏ ਆ ਤਾਂ ਮੈਂ ਰੋਲ ਕਰ ਲਿਆ।
ਹਸਬੈਂਡ ਦਾ ਬੜਾ ਸਹਿਯੋਗ ਰਹਿੰਦਾ, ਸਪੋਰਟ ਰਹਿੰਦੀ ਹੈ ਤੇ ਕਈ ਵਾਰ ਨੋਕ ਝੋਕ ਵੀ ਹੁੰਦੀ, ਕਿਉਂਕਿ ਕਈ ਵਾਰ ਹੁੰਦਾ ਨਾ ਕਿ ਸਾਡੇ ਆਪਸੀ ਜੋ ਕੁਝ ਚੀਜ਼ਾਂ ਨੇ ਉਹ ਮਿਲਦੀਆਂ ਨਹੀਂ ਹੁੰਦੀਆਂ ਤੇ ਨੋਕ ਝੋਕ ਹੋ ਜਾਂਦੀ, ਤੇ ਤੁਹਾਡੀ ਵੀ ਹਸਬੈਂਡ ਨਾਲ ਹੋ ਜਾਂਦੀ ਹੁੰਦੀ ਹੈ ਕਿ ਨਹੀਂ ਇਸ ਤਰ੍ਹਾਂ ਕਰਨਾ, ਉਹ ਕਹਿੰਦੇ ਨੇ ਨਹੀਂ ਇੱਦਾਂ ਕਰਨਾ?
ਇਹ ਦੇਖੋ, ਨਹੀਂ ਹੁੰਦੀ ਹਰੇਕ ਘਰ 'ਚ ਹੈ, ਹੈ ਨਾ।
ਹੂੰ
ਉਹ ਕਹਿੰਦੇ ਨੇ ਪੰਜਾਬੀ 'ਚ ਦੋ ਭਾਂਡੇ ਖੜਕਦੇ ਨੇ, ਉਹ ਕੰਮ ਹੈ। ਜੇ ਨਹੀਂ ਖੜਕਦੇ ਤਾਂ ਵੀ ਪ੍ਰੋਬਲਮ ਹੈ। ਸੋ ਖੜਕਣੇ ਤਾਂ ਚਾਹੀਦੇ ਨੇ ਔਰ ਹਰ ਘਰ 'ਚ ਖੜਕਦੇ ਨੇ, ਸਾਡੇ ਵੀ ਖੜਕਦੇ ਨੇ। ਕਈ ਵਾਰ ਹੋ ਜਾਂਦਾ ਆਹ ਸ਼ੂਟ ਸਹੀ ਨਹੀਂ ਜਾਂ ਇੱਥੇ ਪੈਸੇ ਜ਼ਿਆਦਾ ਲੱਗਦੇ ਆ, ਸ਼ਾਪਿੰਗ ਘੱਟ ਕਰੋ। ਪਰ ਹੁਣ ਇਹ ਹੈ ਕਿ ਮੂਵੀ ਮੇਰੇ ਕੋਲ ਪੈਸੇ ਨਹੀਂ ਬਚੇ, ਮੂਵੀ ਤੇ ਸਾਰੇ ਲੱਗ ਗਏ। ਸੋ ਉਹ ਹਰ ਘਰ 'ਚ ਹੈਗਾ, ਕੋਈ ਵੀ ਘਰ ਮੈਨੂੰ ਨਹੀਂ ਲੱਗਦਾ ਜਿੱਥੇ ਕਿ ਇਹ ਹੋਊਗਾ ਕਿ ਹਸਬੈਂਡ ਵਾਈਫ ਬੜਾ ਸਮੂਥ ਚੱਲ ਰਿਹਾ। ਜੇ ਸਮੂਥ ਚੱਲ ਰਿਹਾ, ਉਹ ਵੀ ਥੋੜ੍ਹਾ ਫਿਸ਼ੀ ਹੁੰਦਾ। ਸੋ ਸਾਡਾ ਵੀ ਸਮੂਥ ਨਹੀਂ ਹੈਗਾ, ਪਿਆਰ ਹੈਗਾ, ਪਰ ਆਪਣੇ ਟੱਚਵੁੱਡ ਮਾਤਾ ਰਾਣੀ ਮਿਹਰ ਰੱਖੇ ਅਤੇ ਮਿਲ ਜੁਲ ਕੇ ਹੁੰਦਾ ਕੰਮ ਸਾਰਾ।
ਪਿਆਰ ਹੈਗਾ।
ਤਾਂ ਇਹ ਵੀ ਦੇਖੋ ਪੂਰੀ ਸਪੋਰਟ ਕਰਦੇ ਆ, ਤਾਂ ਹੀ ਮੈਂ ਹੁਣ ਆਈ ਹਾਂ ਮੂਵੀਆਂ ਦੇ ਵਿੱਚ।
ਬਿਲਕੁਲ।
ਅਦਰਵਾਈਜ਼ ਜੇ ਕੋਈ ਹਸਬੈਂਡ ਨਹੀਂ ਸਪੋਰਟ ਕਰਦਾ, ਬਹੁਤ ਹਾਰਡ ਹੈ। ਸੋ ਇਹ ਮੇਰੀ ਪੂਰੀ ਸਪੋਰਟ ਕਰਦੇ ਨੇ, ਆਪਣਾ ਨਾਲ ਰਹੇ ਨੇ ਸ਼ੂਟ 'ਚ। ਤਾਂ ਇੱਦਾਂ ਟਰਸਟ ਕਰਨਾ, ਸਭ ਕੁਛ ਕਰਨਾ ਔਖਾ ਵੀ ਹੁੰਦਾ, ਬਟ ਉਹਨਾਂ ਨੇ ਪੂਰੀ ਪੂਰੀ ਸਪੋਰਟ ਕੀਤੀ ਹੈ। ਸੋ ਮੈਂ ਪੁਖਰਾਜ ਦੀ ਮਦਰ ਅਤੇ ਅਵਤਾਰ ਗਿੱਲ ਸਰ, ਉਹਨਾਂ ਦੀ ਵਾਈਫ ਦਾ ਰੋਲ ਕੀਤਾ।
ਸੋ ਅੱਗੇ ਵੀ ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਕਿਹੜੀ ਕਿਹੜੀ ਜਗ੍ਹਾ ਤੇ ਸ਼ੂਟਿੰਗ ਹੋਈ ਹੈ? ਬੜਾ ਸਮਾਈਲ ਕਰ ਰਹੇ ਹੋ ਤੁਸੀਂ, ਪਹਿਲੇ ਹੀ ਹੱਸ ਰਹੇ ਹੋ।
ਮੈਂ ਤਾਂ ਨੋਕ ਚੋਕ ਦਾ ਜਵਾਬ ਦੇਣ ਲੱਗਾ ਸੀ।
ਅੱਛਾ ਸਰ, ਪਹਿਲਾਂ ਉਹੀ ਦੇ ਦਿਓ ਤੁਸੀਂ।
ਪਹਿਲਾਂ ਉਹੀ ਜਵਾਬ ਦੇ ਦੇਵਾਂ। ਨੋਕ ਚੋਕ ਤਾਂ ਹੁਣ ਵੀ ਹੋ ਰਹੀ ਆ।
ਓ ਮਾਈ ਗੋਡ।
ਤੁਹਾਡਾ ਕੈਮਰਾ ਇੱਧਰ ਸੀ, ਮੈਂ ਕਹਿ ਰਿਹਾ ਸੀ ਛੇਤੀ ਕਰੋ, ਐਡਾ ਲੰਬਾ ਜਵਾਬ ਨਾ ਦਿਓ, ਮੈਨੂੰ ਵੀ ਟਾਈਮ ਦਿਓ। ਨੋਕ ਚੋਕ ਤਾਂ ਹੁਣ ਵੀ ਹੋ ਰਹੀ ਆ, ਮੇਰੀ ਵਾਰੀ ਨਹੀਂ ਆਉਂਦੀ ਕਦੇ।
ਚਲੋ ਸਰ, ਹੁਣ ਤੁਹਾਡੀ ਵਾਰੀ ਆ ਗਈ, ਹੁਣ ਤੁਸੀਂ ਬੋਲੋ। ਹੁਣ ਤੁਸੀਂ ਆਰਾਮ ਨਾਲ ਬੋਲੋ ਜੋ ਕਹਿਣਾ ਚਾਹੁੰਦੇ ਹੋ।
ਠੀਕ ਹੈ ਨਾ? ਤੁਸੀਂ ਦੇਖਿਆ ਨਹੀਂ ਮੈਂ ਇੱਦਾਂ ਦਾ ਕਰਦੇ, ਬੰਦ ਕਰੋ ਹੁਣ।
ਨਹੀਂ, ਮੈਂ ਨਹੀਂ ਦੇਖਿਆ ਸਰ, ਤੁਸੀਂ ਹੁਣ ਦੱਸੋ ਕੀ ਕਹਿਣਾ ਚਾਹੁੰਦੇ।
ਅੱਛਾ ਠੀਕ ਆ। ਹਾਂ, ਤੁਸੀਂ ਪੁੱਛਿਆ ਕਿੱਥੇ ਕਿੱਥੇ ਸ਼ੂਟਿੰਗ ਹੋਈ ਹੈ ਨਾ?
ਨਹੀਂ, ਪਹਿਲਾਂ ਹੁਣ ਨੋਕ ਝੋਕ ਦੱਸੋ ਤੁਹਾਡੀ।
ਆ ਦੱਸਤੀ ਨਾ, ਬਾਕੀ ਕੋਈ ਨੋਕ ਚੋਕ ਨਹੀਂ ਹੁੰਦੀ।
ਅੱਛਾ।
ਉਹ
ਅੱਛਾ,
ਇਹ ਲਾਈਕ ਨਹੀਂ ਕਰਦੇ ਕਿ ਮੈਨੂੰ ਜ਼ਿਆਦਾ ਟਾਈਮ ਮਿਲੇ। ਇਹ ਕਹਿੰਦੇ ਦੂਜਿਆਂ ਦੀ ਵੀ ਵਾਰੀ ਆਉਣੀ ਹੈ।
ਓਕੇ।
ਉਧਰ ਸਤਿੰਦਰ ਸਰ ਬੈਠੇ ਨੇ ਤੇ ਮਨੀ ਲਾਡਲਾ ਜੀ ਬੈਠੇ ਨੇ, ਸਾਡੇ ਡੈਬਿਊ ਐਕਟਰ, ਇਹਨਾਂ ਦੀ ਵੀ ਵਾਰੀ ਆਉਣੀ ਹੈ।
ਹੂੰ
ਉਹ ਕਹਿੰਦੇ ਤੇਰੇ ਆਨਸਰ ਲੰਬੇ ਨੇ, ਸ਼ੋਰਟ ਕਰ।
ਹੂੰ ਚਲੋ ਸਰ, ਬਿਲਕੁਲ।
ਨੋਕ ਚੋਕ ਤਾਂ ਦੇਖੋ ਹਰ ਘਰ 'ਚ ਆ। ਕੋਈ ਕਹੇ ਕਿ ਮੇਰੇ ਘਰ 'ਚ ਨੋਕ ਚੋਕ ਨਹੀਂ ਹੁੰਦੀ, ਉਹ ਵੀ ਝੂਠ ਆ। ਜਿਹੜਾ ਕਹੇ ਮੇਰੇ ਘਰ 'ਚ ਸਿਰਫ ਨੋਕ ਚੋਕ ਹੁੰਦੀ, ਹੋਰ ਕੁਝ ਨਹੀਂ ਹੁੰਦਾ, ਉਹ ਵੀ ਗਲਤ ਆ। ਸਾਰੇ ਪਾਸੇ ਹੈਗੀ ਹੈ, ਹਰ ਫੈਮਿਲੀ 'ਚ ਹੈਗੀ ਆ, ਹਰ ਏਜ 'ਚ ਹੈਗੀ ਹੈ, ਕੋਈ ਇੱਦਾਂ ਦੀ ਗੱਲ ਨਹੀਂ। ਬਾਕੀ ਤੇ ਕੁਛ ਉਹ ਤੁਸੀਂ ਤੁਹਾਡਾ ਸੈਕਿੰਡ ਕੁਐਸਚਨ ਸੀ, ਉਹ ਮੈਂ ਆਨਸਰ ਦੇ ਦਿੰਦਾ ਕਿ ਸ਼ੂਟਿੰਗ ਕਿੱਥੇ ਕੀਤੀ।
ਬਿਲਕੁਲ, ਸ਼ੂਟਿੰਗ।
ਸਾਡਾ ਮੇਜਰ ਪਾਰਟ ਮੋਹਾਲੀ ਹੋਇਆ। ਉਸ ਤੋਂ ਬਾਅਦ ਫਿਰ ਅਸੀਂ ਮਾਤਾ ਵੈਸ਼ਨੋ ਦੇਵੀ ਦੇ ਗਏ, ਉੱਥੇ ਅਸੀਂ ਪੂਰੀ ਯਾਤਰਾ ਉੱਥੇ ਸ਼ੂਟ ਕੀਤੀ।
ਹੂੰ
ਉਸ ਤੋਂ ਬਾਅਦ ਫਿਰ ਦੁਬਾਰਾ ਆ ਗਏ ਮੋਹਾਲੀ, ਮੋਹਾਲੀ ਸ਼ੂਟ ਫਿਰ ਕੀਤਾ।
ਹੂੰ
ਉਸ ਤੋਂ ਬਾਅਦ ਫਿਰ ਅਸੀਂ ਆ ਗਏ ਦੁਬਈ।
ਵਾਓ।
ਮੈਂ ਦੁਬਈ ਆਏ ਨਹੀਂ, ਦੁਬਈ ਚਲੇ ਗਏ, ਮੈਨੂੰ ਨਹੀਂ ਲੈ ਕੇ ਗਏ।
ਚਲੇ ਗਏ।
ਦੇਖੋ ਨੋਕ ਚੋਕ ਦਾ ਕੰਮ, ਮੈਨੂੰ ਨਹੀਂ ਗਏ ਸਾਰੇ। ਸੋ ਇੱਕ ਗਾਣਾ ਸਾਡਾ ਰੋਮਾਂਟਿਕ Song ਸੀ, ਉਹ ਅਸੀਂ ਦੁਬਈ ਸ਼ੂਟ ਕੀਤਾ। ਸੋ ਇਸ ਤਰ੍ਹਾਂ ਇਹ ਫਿਲਮ ਕੰਪਲੀਟ ਹੋਈ।
ਸ਼ੂਟਿੰਗ ਦੌਰਾਨ ਕੋਈ ਸੀਨ ਜਿਹੜਾ ਤੁਸੀਂ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ, ਹਮੇਸ਼ਾ ਯਾਦਗਾਰ ਰਿਹਾ ਹੋਵੇ?
ਦੇਖੋ, ਸਾਡੇ ਨਾਲ ਯਾਦਗਾਰ ਇਹ ਹੈਗੀ ਆ ਕਿ ਅਸੀਂ ਨਾ ਐਗਰੀਮੈਂਟ ਬਣਾਇਆ ਸਾਰੇ ਐਕਟਰਸ ਨਾਲ, ਆਰਟਿਸਟ ਨਾਲ, ਸਾਰੀ ਟੀਮ ਨਾਲ ਸਾਈਨ ਕਰਨ ਨੂੰ।
ਹੂੰ
ਉਹਦੇ 'ਚ ਇੱਕ ਮੋਟੀ ਲਾਈਨ ਦੇ ਵਿੱਚ ਲਿਖਿਆ ਗਿਆ ਕਿ ਸਾਡੀ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਕੋਈ ਨਾਨ ਵੈਜ ਨਹੀਂ ਹੋਊਗਾ, ਠੀਕ ਹੈ ਜੀ।
ਬਿਲਕੁਲ। ਹੂੰ
ਔਰ ਉਹਦੇ ਵਿੱਚੋਂ ਕਈਆਂ ਨੇ ਥੋੜ੍ਹਾ ਅਬਜੈਕਸ਼ਨ ਵੀ ਕੀਤਾ ਅਤੇ ਅਸੀਂ ਕਿਹਾ ਜੀ ਇਹ ਕੰਟਰੈਕਟ ਪਿਆ, ਤੁਹਾਡਾ ਦਿਲ ਕਰਦਾ ਤਾਂ ਸਾਈਨ ਕਰ ਦਿਓ, ਨਹੀਂ ਦਿਲ ਕਰਦਾ ਤਾਂ ਨਾ ਕਰੋ।
ਆਬਜੈਕਸ਼ਨ ਕੀਤਾ।
ਸੋ ਕਿਸੇ ਨੇ ਨਾ ਨਹੀਂ ਕਰੀ, ਸਾਰਿਆਂ ਨੇ ਹਾਂ ਕਰੀ ਜੀ ਠੀਕ ਆ, ਸਾਈਨ ਕਰਤੇ।
ਹੂੰ
ਔਰ ਕਿਸੇ ਨੇ ਵੀ ਪੂਰਾ ਮਹੀਨਾ ਜਿੰਨੇ ਦਿਨ ਸ਼ੂਟ ਹੋਇਆ, ਇੱਕ ਸਪੋਟ ਬੋਏ ਤੋਂ ਲੈ ਕੇ ਟੌਪ ਦੇ ਜੋ ਸਾਡੇ ਅਵਤਾਰ ਜੀ ਸੀ, ਸੀਨੀਅਰ ਐਕਟਰ ਰਾਣਾ ਜੰਗ ਬਹਾਦਰ, ਸਾਰੇ 30 ਡੇਜ਼ ਹਾਂਜੀ।
ਹੂੰ ਕਿੰਨੀ ਦੇਰ ਸ਼ੂਟਿੰਗ ਚੱਲੀ ਹੈ ਸਰ? 30 ਡੇਜ਼।
ਕਿਸੇ ਨੇ ਵੀ ਡਿਮਾਂਡ 'ਤੇ ਕੀ ਕਰਨੀ ਆ, ਕਿਸੇ ਨੇ ਕੋਈ ਬਾਰੇ ਕੁਐਸਚਨ ਨਹੀਂ ਕੀਤਾ ਔਰ ਨਾ ਹੀ ਕਿਸੇ ਨੇ ਇਸ ਚੀਜ਼ ਦਾ ਕੋਈ ਸਿਮਰਨ ਕੀਤਾ ਕਿ ਮੈਂ ਚੋਰੀ ਵੀ ਪੀ ਲਵਾਂ, ਕਿਸੇ ਨੇ ਵੀ ਨਹੀਂ।
ਹੂੰ ਹੂੰ
ਈਵਨ ਕਿ ਸਪੋਟ ਬੋਏ ਨੇ ਸਿਗਰਟ ਤੱਕ ਨਹੀਂ ਪੀਤੀ।
ਹੂੰ
ਸੋ ਇੰਨੀ ਮਿਹਰ ਰਹੀ ਆ ਔਰ ਇੰਨਾ ਕੋਆਪਰੇਸ਼ਨ ਰਹੀ। ਇਹ ਗੱਲ ਜ਼ਰੂਰ ਮੈਨੂੰ ਯਾਦ ਰਹੂਗੀ ਹਮੇਸ਼ਾ ਕਿ ਬਈ ਮੇਰੀ ਇੱਕ ਕੰਡੀਸ਼ਨ ਸੀ ਔਰ ਸਾਰਿਆਂ ਨੇ ਮੰਨੀ, ਕਿਸੇ ਨੇ ਨਾ ਨਹੀਂ ਕਰੀ।
ਹੂੰ ਮੰਨੀ ਹੈ। ਹੂੰ ਕਿ ਜਿਹੜੇ ਸਟਾਰ ਕਾਸਟ ਹੋਰ ਨੇ, ਪੁਖਰਾਜ ਸਰ ਨੇ, ਅਰਵਿੰਦਰ ਮੈਮ ਨੇ, ਪੁੰਨਿਆ ਮੈਮ ਨੇ, ਇਹਨਾਂ ਦਾ ਕਿਉਂਕਿ ਇਹ ਅੱਜ ਕੱਲ੍ਹ ਦੀ ਪੀੜ੍ਹੀ ਹੈ, ਨੌਜਵਾਨ ਨੇ, ਥੋੜ੍ਹਾ ਇਹਨਾਂ ਨੂੰ ਜਦੋਂ ਸ਼ੂਟ ਕਰਨਾ ਥੋੜ੍ਹਾ ਸਮਝਾਉਣਾ ਪੈਂਦਾ, ਕਿਵੇਂ ਦਾ ਤੁਹਾਡੇ ਨਾਲ ਇਹਨਾਂ ਦੀ ਕਨੈਕਟੀਵਿਟੀ ਸੀ?
ਹਾਂਜੀ, ਮੈਂ ਸਮਝਾਇਆ ਹੀ ਨਹੀਂ ਕੁਛ ਵੀ, ਮੈਂ ਉਹ ਸਿਰਫ ਕੰਟਰੈਕਟ ਸਮਝਾਇਆ, ਉਹ ਸਮਝ ਗਏ। ਬਾਕੀ ਦਾ ਕੰਮ ਡਾਇਰੈਕਟਰ ਦਾ, ਮੇਰਾ ਥੋੜ੍ਹਾ ਆ, ਹੈ ਨਾ। ਮੇਰਾ ਕੰਮ
ਪਰ ਫਿਰ ਵੀ ਨਾਲ ਹੁੰਦਾ ਹੈ ਨਾ ਕਿ ਦੇਖਣਾ ਹੁੰਦਾ ਸਾਰਾ ਕੁਛ,
ਹਾਂ, ਮੈਂ ਉਹਨਾਂ ਨੂੰ ਕਹਿੰਦਾ ਸੀ ਜਰਾ ਜਲਦੀ ਕਰੋ, ਪੈਸੇ ਨਾ ਖਰਚਾਓ ਮੇਰੇ।
ਟਾਈਮ ਨਾ ਵੇਸਟ ਕਰੋ।
ਹਾਂ, ਉਹ ਫਿਰ ਸਮਝ ਜਾਂਦੇ ਸੀ।
ਹੂੰ
ਇੰਨੇ 'ਚ ਮੈਂ ਤਾਂ ਇੱਥੇ ਬੈਠ ਕੇ ਉਹਨਾਂ ਨੂੰ ਵੀ ਇੱਦਾਂ ਕਹਿੰਦਾ ਛੇਤੀ ਕਰ ਲਓ।
ਹੂੰ
ਸੋ ਬਾਕੀ ਨਹੀਂ, ਸਾਰੀ ਟੀਮ ਬੜੀ ਕੋਆਪਰੇਟਿਵ ਸੀਗੀ। ਏਜ ਫੈਕਟਰ ਦੇ ਹਿਸਾਬ ਨਾਲ ਵੀ ਉਹਨਾਂ ਨੇ ਸਾਨੂੰ ਬਹੁਤ ਰਿਸਪੈਕਟ ਦਿੱਤੀ, ਜਿਹੜੇ ਸਾਡੇ ਤੋਂ ਛੋਟੇ ਸੀ, ਨਿਊ ਜਨਰੇਸ਼ਨ, ਔਰ ਅਸੀਂ ਵੀ ਉਹਨਾਂ ਨੂੰ ਉਨਾ ਹੀ ਪਿਆਰ ਕੀਤਾ ਕਿਉਂਕਿ ਸਾਡੇ ਲਈ ਤਾਂ ਬੱਚਿਆਂ ਵਾਂਗੂ ਸੀ।
ਬਿਲਕੁਲ।
ਅਸੀਂ ਇੱਕ ਫਿਲਮ ਜਿਹੜੀ ਸਾਰੀ ਬਣੀ ਨਾ ਸਾਡੀ, ਇਹ ਤੋਂ ਪਹਿਲਾਂ ਵੀ ਜਿਹੜੀ ਸਾਡੀ ਫਿਲਮ ਬਣੀ ਉਹਦੇ ਵਿੱਚ ਵੀ ਨਾਮੀ ਕਲਾਕਾਰ ਸੀ ਸਾਰੇ, ਸਾਡੇ ਨਾਲ ਕੁਦਰਤੀ ਇਦਾਂ ਦਾ ਪਿਆਰ ਹੀ ਰਿਹਾ ਕਿ ਸਾਰੀ ਫੈਮਿਲੀ ਦੀ ਤਰ੍ਹਾਂ ਹੀ ਫਿਲਮ ਬਣੀ ਆ।
ਬਿਲਕੁਲ।
ਇਹ ਅਸੀਂ ਕਹਿਣ ਨੂੰ ਨਹੀਂ ਕਹਿੰਦੇ ਕਿ ਫਿਲਮ ਸਾਡੀ, ਅਸੀਂ ਸਾਡੀ ਫੈਮਿਲੀ ਸੀ, ਅਸੀਂ ਸੱਚਾਈ ਕਹਿੰਦੇ ਹਾਂ। ਉਹ ਸੱਚੀ ਸਾਡੀ ਫੈਮਿਲੀ ਵਾਂਗੂ ਹੀ ਰਹੇ ਆ ਸਾਰੇ, ਇੱਕੋ ਜਗ੍ਹਾ ਬੈਠ ਕੇ ਖਾਣਾ, ਇੱਕੋ ਜਗ੍ਹਾ ਸਾਰਾ ਕੁਛ ਕਰਨਾ। ਸੋ ਬੜਾ ਵਧੀਆ ਰਿਹਾ, ਸਾਰਿਆਂ ਨੇ ਬੜੀ ਰਿਸਪੈਕਟ ਦਿੱਤੀ ਇੱਕ ਦੂਜੇ ਨੂੰ।
Thank you so much sir. ਗੱਲਬਾਤ ਕਰਦੇ ਹਾਂ ਅੱਗੇ ਵੀ, ਸਤਿੰਦਰ ਸਰ ਮੌਜੂਦ ਨੇ, ਡਾਇਰੈਕਟਰ ਨੇ ਫਿਲਮ ਦੇ। ਸਰ, ਸਵਾਗਤ ਹੈ Great Punjab TV ਤੇ।
Thank you ਜੀ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਸ਼ੁਰੂ ਕਰਦੇ ਹਾਂ ਕਿ ਫਿਲਮ ਦਾ ਟਾਈਟਲ ਕਿਵੇਂ ਚੂਜ਼ ਕੀਤਾ ਤੁਸੀਂ?
ਟਾਈਟਲ ਜੀ, ਸਭ ਤੋਂ ਪਹਿਲਾਂ ਜਿਹੜੀ ਸੋਚ ਸੀਗੀ ਫਿਲਮ ਦੇ ਲਈ, ਸਾਡੇ ਪ੍ਰੋਡਿਊਸਰਸ ਬਲਵਿੰਦਰ ਹੀਰ ਜੀ ਨਾਲ ਬੈਠੇ ਨੇ ਤੇ ਰਮਨ ਪਲਟਾ ਜੀ, ਗੁਰਜੀਤ ਮੈਮ, ਪਾਇਲ ਜੀ। ਸੋ ਇਹ ਗਏ ਸੀਗੇ, ਸ਼ਾਇਦ ਇਹਨਾਂ ਨੇ ਦੱਸਿਆ ਹੋਣਾ, ਮੇਰੇ ਖਿਆਲ ਕਿਸੇ ਹੋਰ ਇੰਟਰਵਿਊ 'ਚ ਦੱਸਿਆ ਤੁਸੀਂ, ਹੈ ਨਾ?
ਹੋਰ ਇੰਟਰਵਿਊ ਦੱਸਿਆ ਸੀ ਜਾਣੇ।
ਤੇ ਜੰਮੂ ਗਏ ਸੀਗੇ ਆਉਣ ਵਾਲੇ ਕਿਸੇ ਪ੍ਰੋਜੈਕਟ ਦੇ ਸਿਲਸਿਲੇ 'ਚ, ਉੱਥੇ ਪਤਾ ਕਰਨ ਚੀਜ਼ਾਂ, ਹੈ ਨਾ? ਤੇ ਉੱਥੇ ਕੋਈ ਇਨਸੀਡੈਂਟ ਹੋਇਆ ਸੀਗਾ ਜਿੱਥੋਂ ਇਹਨਾਂ ਨੂੰ ਇਨਸਪੀਰੇਸ਼ਨ ਮਿਲੀ ਵੀ ਆਪਾਂ ਕਿਉਂ ਨਾ ਮਾਤਾ ਵੈਸ਼ਨੋ ਦੇਵੀ ਦੇ ਨਾਲ ਜਿਹੜੀ ਆਸਥਾ ਜੁੜੀ ਆ ਲੋਕਾਂ ਦੀ, ਤੇ ਉਹਦੇ ਲਈ ਆਪਾਂ ਕੁਝ ਫਿਲਮ ਬਣਾਈ ਹੈ। ਇੱਕ ਕਨਸੈਪਟ ਮੇਰੇ ਕੋਲ ਸੀਗਾ ਧਾਰਮਿਕ ਆਸਥਾ ਨਾਲ ਜੁੜਿਆ ਹੋਇਆ। ਸੋ ਜਦੋਂ ਇਹਨਾਂ ਨੂੰ ਸਾਡੀ ਗੱਲ ਹੋਈ ਆਪਸ, ਤਾਂ ਅਸੀਂ ਉਹਨੂੰ ਕੋਲੈਬੋਰੇਟ ਕੀਤਾ। Then ਫਿਰ ਸਾਡੇ ਰਾਈਟਰਸ ਨੇ ਉਹ ਸਟੋਰੀ ਲਿਖੀ। Then ਫਿਰ ਅਸੀਂ ਸੋਚਣਾ ਸ਼ੁਰੂ ਕੀਤਾ, ਜਦੋਂ ਸਟੋਰੀ ਲਿਖ ਰਹੇ ਸੀ, ਇੱਕ ਪਲਾਟ ਬਣ ਗਿਆ, ਫਸਟ ਡਰਾਫਟ ਆ ਗਿਆ ਵੀ ਇਸ ਦਾ ਟਾਈਟਲ ਕੀ ਰੱਖੀਏ। ਫਿਰ ਮਿਊਚੁਅਲੀ ਕਾਫੀ ਟਾਈਟਲ ਅਸੀਂ ਸੋਚੇ, ਤਾਂ ਫਿਰ ਇਵੈਂਚੁਅਲੀ ਇੱਕ ਸਾਡਾ ਜਿਹੜਾ ਡਿਸਾਈਡ ਹੋਇਆ ਉਹ ਸੀਗਾ ਬੁਲਾਵਾ। ਜਿੰਨੀ ਦੇਰ ਇਹ ਫਿਲਮ ਸ਼ੂਟ ਹੋਈ ਹੈ, ਇਹਦਾ ਪੋਸਟ ਦਾ ਕੰਮ ਹੋਇਆ, ਤਾਂ ਉਸ ਟਾਈਟਲ ਦੇ ਨਾਲ ਹੀ ਹੋਇਆ। ਲੇਕਿਨ ਫਿਰ ਬਲਵਿੰਦਰ ਜੀ ਨੂੰ ਲੱਗਿਆ ਕਿ ਸ਼ਾਇਦ ਟਾਈਟਲ ਨੂੰ ਆਪਾਂ ਨੂੰ ਥੋੜ੍ਹਾ ਜਿਹਾ ਅਨਕੰਪਲੀਟ ਲੱਗ ਰਿਹਾ ਹੈ ਨਾ, ਵੀ ਥੋੜ੍ਹਾ ਇਹਨੂੰ ਚੇਂਜ ਕਰੀਏ। Then ਫਿਰ ਇਹ ਟਾਈਟਲ ਦਿਮਾਗ 'ਚ ਆਇਆ, ਚਲੋ ਬੁਲਾਵਾ ਆਇਆ ਹੈ। ਤਾਂ ਹੁਣ ਲੱਗਦਾ ਕਿ ਇੱਕ ਕੰਪਲੀਟ ਟਾਈਟਲ ਹੈ। ਸੋ ਇਸ ਤਰ੍ਹਾਂ ਕਰਕੇ ਟਾਈਟਲ ਬਣਿਆ ਜੀ ਫਿਲਮ ਦਾ।
ਫਿਲਮ ਦੇ ਕਿਰਦਾਰਾਂ ਦੀ ਚੋਣ ਕਿਵੇਂ ਕੀਤੀ ਐਂਡ ਕਿਸ ਤਰ੍ਹਾਂ ਲੱਗਾ ਕਿ ਇਹ ਕਿਰਦਾਰ ਜਿਹੜੇ ਨੇ ਸੈੱਟ ਰਹਿਣਗੇ ਪੂਰੇ ਇਸ ਫਿਲਮ ਦੇ ਲਈ?
ਉਹ ਦੇਖੋ, ਜਦੋਂ ਕਹਾਣੀ ਬਣਦੀ ਹੈ, ਹੈ ਨਾ, ਕਿਰਦਾਰ ਘੜੇ ਜਾਂਦੇ ਨੇ, ਤਾਂ ਤੁਸੀਂ ਵਿਜ਼ੂਅਲਾਈਜ਼ ਕਰਦੇ ਹੋ, ਤੁਹਾਡੇ ਮਾਈਂਡ 'ਚ ਚੱਲ ਰਿਹਾ ਹੁੰਦਾ ਕਿ ਮੇਰਾ ਇਹ ਕਿਰਦਾਰ ਭੋਲਾ ਹੈ ਕਿ ਚਲਾਕ ਹੈ, ਸ਼ਰਾਰਤੀ ਹੈ, ਹੈ ਨਾ, ਜਾਂ ਸਿੰਸੀਅਰ ਹੈ। ਤਾਂ ਤੁਹਾਨੂੰ ਫਿਰ ਆਪਾਂ ਐਕਟਰਸ ਵੱਲ ਝਾਤ ਮਾਰਦੇ ਹਾਂ, ਹੈ ਨਾ, ਤਾਂ ਤੁਹਾਨੂੰ ਦਿਸਣਾ ਸ਼ੁਰੂ ਹੋ ਜਾਂਦਾ ਵੀ ਇਹਨੂੰ ਕੌਣ ਜਸਟੀਫਾਈ ਕਰ ਸਕਦਾ। ਸੋ ਜਿਵੇਂ ਜੋ ਤੁਸੀਂ ਕਲਾਕਾਰ ਦੇਖ ਰਹੇ ਹੋ, ਇਹ ਸਾਰੇ ਉਹਦਾ ਹੀ ਨਤੀਜਾ ਨੇ, ਜੋ ਜੋ ਕਿਰਦਾਰ ਨੂੰ ਸੂਟ ਕਰਦਾ ਸੀਗਾ। ਨੋ ਡਾਊਟ ਕਿ ਅਸੀਂ ਚੁਆਇਸ ਵੀ ਰੱਖੀ ਹੋਣੀ ਆ, ਕਈਆਂ ਨੂੰ ਮਤਲਬ ਅਸੀਂ ਅਪਰੋਚ ਵੀ ਕੀਤਾ ਹੋਣਾ, ਬਟ ਜਿਹੜੇ ਮੇਜਰਲੀ ਆਪਾਂ ਕਹੀਏ ਜਿਹੜੀ ਸਾਡੀ ਲੀਡ ਆ, ਉਹਦੇ ਉੱਪਰ ਕਾਫੀ ਧਿਆਨ ਦਿੱਤਾ, ਜਿਹਦੇ 'ਚ ਪੁਖਰਾਜ ਹੈ, ਪੁੰਨਿਆ ਹੈ, ਅਰਵਿੰਦਰ ਹੈ। ਸੋ ਜੋ ਅਸੀਂ ਚਾਹੁੰਦੇ ਸੀ ਉੱਦਾਂ ਦੇ ਸਾਨੂੰ ਮਤਲਬ ਐਕਟਰਸ ਮਿਲੇ ਨੇ ਤੇ ਉਹਨਾਂ ਨੇ ਬਹੁਤ ਜਸਟੀਫਾਈ ਕੀਤਾ ਹਰ ਕਿਰਦਾਰ ਨੂੰ। ਮਤਲਬ ਮੈਂ ਟੋਟਲੀ ਸੈਟਿਸਫਾਈਡ ਹਾਂ ਕਿ ਜਿੱਦਾਂ ਦੇ ਮੈਨੂੰ ਦਿਖ ਰਹੇ ਸੀ ਮੇਰੇ ਕਿਰਦਾਰ, ਵਿਜ਼ੂਅਲਾਈਜ਼ ਜਿਹੜਾ ਕਰਦਾ ਸੀਗਾ, ਉਹੀ ਉਹ ਸਕਰੀਨ 'ਤੇ ਦਿਖ ਰਹੇ ਨੇ। ਸਭ ਨੇ ਬਹੁਤ ਮਿਹਨਤ ਕੀਤੀ ਹੈ।
ਸੈੱਟ ਤੇ ਤੁਸੀਂ ਸਟ੍ਰਿਕਟ ਰਹਿੰਦੇ ਸੀ ਜਾਂ ਨਾਰਮਲ?
ਨਹੀਂ, ਮੈਂ ਤਾਂ ਬਹੁਤ ਲੀਨੀਐਂਟ ਹੈ ਜੀ, ਮੈਂ ਤਾਂ ਐਕਸ਼ਨ ਦੇ ਨਾਲ ਵੀ ਪਲੀਜ਼ ਕਰਨਾ ਹੈ। ਮੈਂ ਤਾਂ ਉਹ ਵੀ ਆਰਡਰ ਨਹੀਂ ਦਿੱਤਾ ਜਾਂਦਾ ਵੀ ਐਕਸ਼ਨ ਹੈ ਨਾ, ਮੈਂ ਤਾਂ ਉਹ ਵੀ ਮਤਲਬ ਹਾਂਜੀ, ਪਤਾ ਕੀ ਹੈ, ਦੇਖੋ,
ਸਹੀ ਗੱਲ ਹੈ ਕਿ ਮਜ਼ਾਕ ਕਰ ਰਹੇ ਹੋ?
ਨਹੀਂ, ਸਹੀ ਗੱਲ ਆ।
ਨਹੀਂ, ਮੈਂ ਮਜ਼ਾਕ ਨਹੀਂ ਕਰ ਰਿਹਾ, ਮੈਂ ਐਕਸ਼ਨ ਦੇ ਨਾਲ ਪਲੀਜ਼ ਕਹਿਣਾ ਜੀ।
ਮੈਂ ਇਹਨਾਂ ਨੂੰ ਕਹਿੰਦਾ ਹੁੰਦਾ, ਤੁਸੀਂ ਪਲੀਜ਼ ਕਿਉਂ ਲਾਉਂਦੇ ਆ? ਕਹਿੰਦੇ ਸਰ ਭਾਜੀ, ਮੇਰੀ ਆਦਤ, ਮੈਂ ਰਿਸਪੈਕਟ ਦਿੰਦਾ ਸਾਰਿਆਂ ਨੂੰ,
ਕਿਉਂਕਿ ਪਤਾ ਕੀ ਹੈ, ਦੇਖੋ ਐਕਟਰਸ, ਜਿਹੜੇ ਐਕਟਰਸ ਹੁੰਦੇ ਨੇ ਨਾ ਜੀ, ਇਹ ਵਿਗੜੇ ਹੋਏ ਬੱਚੇ ਹੁੰਦੇ ਨੇ। ਕਈ ਬਹੁਤ ਜ਼ਿਆਦਾ ਵਿਗੜੇ ਹੁੰਦੇ ਨੇ, ਕਈ ਘੱਟ। ਉਹ ਤਾਂ ਕਿਹਾ ਜਾਂਦਾ ਹੈ ਵੀ ਇਹਨਾਂ ਨੂੰ ਨਾ ਪੈਂਪਰ ਕਰਕੇ ਰੱਖੋ। ਜਿੰਨਾ ਪੈਂਪਰ ਕਰਕੇ ਰੱਖੋਗੇ, ਇਹ ਸਕਰੀਨ ਤੇ ਵਧੀਆ ਦਿਖਣਗੇ। ਨਹੀਂ ਕਰੋਗੇ ਤਾਂ ਇਰੀਟੇਟ ਹੋਣਗੇ, ਤਾਂ ਨੁਕਸਾਨ ਸਾਡਾ ਹੀ ਹੋਣਾ, ਫਾਇਦਾ ਵੀ ਸਾਡਾ ਹੀ ਹੋਣਾ। ਸੋ ਇਹ ਨਹੀਂ ਕੋਈ ਉਹ ਮਾੜੇ ਹੁੰਦੇ ਨੇ, ਇੱਕ ਐਗਜ਼ਾਮਪਲ ਹੈ ਕਿ ਕਿਉਂਕਿ ਉਹਨਾਂ ਨੂੰ ਉਹਨਾਂ ਦੀ ਕੰਸੰਟਰੇਸ਼ਨ ਨਹੀਂ ਖਰਾਬ ਹੋਣੀ ਚਾਹੀਦੀ, ਉਹ ਇਰੀਟੇਟ ਨਹੀਂ ਹੋਣੇ ਚਾਹੀਦੇ।
ਰਿਸਪੈਕਟ ਨਹੀਂ ਹੁੰਦੀ ਨਾ।
ਸੋ ਮੈਨੂੰ ਲੱਗਦਾ ਜਿਹੜਾ ਕੰਮ ਪਿਆਰ ਨਾਲ ਹੋ ਸਕਦਾ, ਉਹ ਹੋਰ ਕਿਸੇ ਤਰੀਕੇ ਨਾਲ ਹੋ ਹੀ ਨਹੀਂ ਸਕਦਾ।
ਸੈੱਟ ਤੇ ਸਭ ਤੋਂ ਜ਼ਿਆਦਾ ਨੋਟੀ ਕੌਣ ਸੀ? ਕਿਉਂਕਿ ਹਰ ਇੱਕ ਇੱਕ ਨਾ ਇੱਕ ਤਾਂ ਜ਼ਰੂਰ ਹੁੰਦਾ ਹੈ ਕਿ ਜੋ ਵਿੱਚ ਨਾ ਵਿੱਚ ਕਦੀ ਕਦੀ ਕੋਈ ਕੰਮ ਖਰਾਬ ਕਰ ਦਿੰਦਾ।
ਨੋਟੀ ਦੇਖੋ ਸਾਰੀ ਤੁਹਾਨੂੰ ਪਤਾ ਯੰਗਸਟਰ ਨੇ, ਅਰਵਿੰਦਰ ਹੈ, ਉਹ ਬਹੁਤ ਨੋਟੀ ਹੈਗੀ ਆ, ਪੁੰਨਿਆ ਬਹੁਤ ਨੋਟੀ ਹੈ, ਪੁਖਰਾਜ ਉਹਨਾਂ ਦਿਨਾਂ 'ਚ ਥੋੜ੍ਹਾ ਜਿਹਾ ਆਪਣੇ ਭੱਲਾ ਸਾਹਿਬ ਕਰਕੇ ਹੈ ਨਾ, ਕਿਉਂਕਿ ਉਹਨਾਂ ਦੇ ਹੈਲਥ ਇਸ਼ੂਜ਼ ਚੱਲ ਰਹੇ ਸੀ, ਉਹ ਥੋੜ੍ਹਾ ਜਿਹਾ।
ਹਨੀ ਮੱਟੂ ਵੀ ਕਰ ਰਹੇ।
ਹਨੀ ਮੱਟੂ ਹੋਰ ਵੀ ਮਾਸਟਰ ਹੈ ਨਾ, ਤੇ ਜਿੱਥੇ ਫਿਰ ਇਹ ਜਿਹੇ ਇੱਦਾਂ ਚਾਰ ਯੰਗਸਟਰਸ ਹੋਣ ਹੈ ਨਾ, ਤੇ ਫਿਰ ਮਜ਼ਾ ਤਾਂ ਆਉਂਦਾ ਹੀ ਹੈ। ਲੇਕਿਨ ਨੋ ਡਾਊਟ ਕਿ ਸੈੱਟ ਤੇ ਸਾਡਾ ਬਹੁਤ ਪੋਜ਼ੀਟਿਵ ਮਾਹੌਲ, ਕਿਉਂਕਿ ਇੱਕ ਸਬਜੈਕਟ ਇੱਦਾਂ ਦਾ ਸੀਗਾ ਤੇ ਛੇੜਖਾਨੀਆਂ ਚੱਲਦੀ ਰਹਿੰਦੀਆਂ ਨੇ, ਪ੍ਰੈਂਕ ਪ੍ਰੂੰਕ ਚੱਲਦੇ ਰਹਿੰਦੇ ਨੇ, ਵਧੀਆ ਸੀਗਾ ਮਾਹੌਲ ਸਾਰਾ।
ਇਹ ਹੁਣ ਤੁਸੀਂ ਪ੍ਰਮੋਸ਼ਨ ਕਰ ਰਹੇ ਹੋ, ਕਿਹੜੀ ਕਿਹੜੀ ਜਗ੍ਹਾ ਤੇ ਗਏ ਹੋ? ਮਾਤਾ ਰਾਣੀ ਦੇ ਦਰਸ਼ਨਾਂ ਲਈ ਵੀ ਗਏ ਹੋ, ਕੱਲ੍ਹ ਵੀ ਤੁਸੀਂ ਦੇਵੀ ਤਲਾਬ ਮੰਦਿਰ ਹੋ ਕੇ ਆਏ ਹੋ, ਹੋਰ ਵੀ ਕਿਹੜੇ ਕਿਹੜੇ ਮੰਦਿਰਾਂ ਦਾ ਤੁਹਾਨੂੰ ਮਿਲਿਆ ਹੈ ਕਿ
ਫਿਲਹਾਲ ਸਾਡਾ ਅੱਜ ਕੱਲ੍ਹ ਅਸੀਂ ਅੰਮ੍ਰਿਤਸਰ ਆਏ ਹਾਂ, ਕੱਲ੍ਹ ਅਸੀਂ ਜਲੰਧਰ ਸੀਗੇ ਤੇ ਕੱਲ੍ਹ ਅਸੀਂ ਪਰਸੋਂ ਅਸੀਂ ਲੁਧਿਆਣੇ ਜਾਣਾ। ਜਿਸ ਤਰ੍ਹਾਂ ਹਲੇ ਸ਼ੁਰੂਆਤ ਜਿਸ ਤਰ੍ਹਾਂ ਹੋਈ ਹੈ, ਔਰ ਮੈਨੂੰ ਲੱਗਦਾ ਅਸੀਂ ਪ੍ਰਮੋਸ਼ਨ ਨਹੀਂ ਕਰ ਰਹੇ, ਹਾਂਜੀ ਯਾਤਰਾ ਹੀ ਕਰ ਰਹੇ ਹਾਂ, ਉਸੇ ਯਾਤਰਾ ਦਾ ਹਿੱਸਾ ਹੈ ਤੇ ਲੋਕਾਂ ਨੂੰ ਸਿਰਫ ਦੱਸ ਰਹੇ ਹਾਂ ਕਿ ਅਸੀਂ ਇਸ ਤਰ੍ਹਾਂ ਕਰਕੇ ਇਸ ਮੁੱਦੇ ਨੂੰ ਲੈ ਕੇ, ਮਾਤਾ ਰਾਣੀ ਤੇ ਆਸਥਾ ਨੂੰ ਲੈ ਕੇ ਫਿਲਮ ਬਣਾਈ ਹੈ।
ਯਾਤਰਾ ਕਰ?
ਬਾਕੀ ਮੈਨੂੰ ਲੱਗਦਾ ਨਹੀਂ ਕਿ ਪ੍ਰਮੋਸ਼ਨ ਦੀ ਲੋੜ ਹੈ, ਕਿਉਂਕਿ ਫਿਲਮ ਦਾ ਟਾਈਟਲ ਹੀ ਆਪਣੇ ਆਪ 'ਚ ਇਨਵੀਟੇਸ਼ਨ ਹੈ ਕਿ ਚਲੋ ਬੁਲਾਵਾ ਆਇਆ ਹੈ, ਤੇ ਮਾਤਾ ਰਾਣੀ ਨੇ ਆਪ ਹੀ ਬੁਲਾ ਲੈਣਾ, ਜਿਹੜੇ ਉਹਦੇ ਭਗਤ ਨੇ ਤੇ ਉਹ ਆਪੇ ਖਿੱਚੇ ਚਲੇ ਆਉਣਗੇ ਜੀ।
ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਲਾ?
ਮੈਸੇਜ ਇਹੀ ਹੈ ਕਿ ਸਾਡੀ ਫਿਲਮ ਆ ਰਹੀ ਹੈ ਜੀ, ਸਾਡੀ ਨਹੀਂ, ਹੁਣ ਤੱਕ ਸਾਡੀ ਸੀ, ਹੁਣ ਇਹ ਤੁਹਾਡੀ ਹੋ ਗਈ ਫਿਲਮ। 26 ਸਤੰਬਰ ਨੂੰ ਇਹ ਫਿਲਮ ਆ ਰਹੀ ਹੈ ਤੁਹਾਡੇ ਨੇੜਲੇ ਸਿਨੇਮਾ ਘਰਾਂ 'ਚ, ਤੇ ਤੁਸੀਂ ਆਪਣੇ ਆਪਣੇ ਪਰਿਵਾਰ ਨਾਲ, ਖਾਸ ਕਰ ਬੱਚਿਆਂ ਨੂੰ ਲੈ ਕੇ ਜ਼ਰੂਰ ਪਹੁੰਚੋ, ਤੇ ਤਾਂ ਕਿ ਉਹ ਵੀ ਧਾਰਮਿਕ ਆਸਥਾ ਨਾਲ ਜੁੜਨ, ਪਰਿਵਾਰਿਕ ਜਿਹੜੇ ਰਿਸ਼ਤੇ ਨੇ ਉਹਨਾਂ ਦੀ ਅਹਿਮੀਅਤ ਨੂੰ ਸਮਝਣ। ਔਰ ਜਿਹੜਾ ਮੈਂ ਕਹਿੰਦਾ ਕਿ ਇਹ ਤਿੰਨ ਜਨਰੇਸ਼ਨਸ ਦੇ ਵਿੱਚ ਜਿਹੜਾ ਗੈਪ ਹੈਗਾ, ਘਰ ਦੇ ਵਿੱਚ ਤੁਹਾਡੇ ਬਜ਼ੁਰਗ ਵੀ ਨੇ, ਪੇਰੈਂਟਸ ਵੀ ਨੇ, ਬੱਚੇ ਵੀ ਨੇ, ਉਹਨਾਂ ਦੇ ਵਿੱਚ ਜਿਹੜਾ ਗੈਪ ਹੈਗਾ ਹੈ ਨਾ, ਤੇ ਤੁਸੀਂ ਇਹ ਫਿਲਮ ਦੇਖਣ ਤੋਂ ਬਾਅਦ ਮਹਿਸੂਸ ਕਰੋਗੇ ਕਿ ਕੁਝ ਤੁਸੀਂ ਵੱਖਰਾ ਜਿਹੜਾ ਹੈਗਾ ਮੈਸੇਜ ਲੈ ਕੇ ਜਾ ਰਹੇ ਹੋ, ਤੇ ਜੁੜੋਗੇ ਤੁਸੀਂ ਆਪਸ ਦੇ ਵਿੱਚ, ਪ੍ਰਾਊਡ ਫੀਲ ਕਰੋਗੇ ਕਿ ਅਸੀਂ ਇਸ ਯਾਤਰਾ ਦਾ ਹਿੱਸਾ ਬਣੇ ਹਾਂ।
Thank you so much sir ਗੱਲਬਾਤ ਕਰਨ ਲਈ। Thank you so much sir, thank you ma'am.
Thank you ਜੀ, thank you so much.
So ਅੱਗੇ ਵੀ ਗੱਲਬਾਤ ਕਰਦੇ ਹਾਂ, ਕਿਉਂਕਿ ਕੋਈ ਵੀ ਫਿਲਮ ਹੋਵੇ ਉਸ ਦੇ ਵਿੱਚ ਗਾਣਿਆਂ ਤੋਂ ਬਿਨਾਂ ਅਧੂਰੀ ਹੈ, ਤੇ ਜੇਕਰ ਚਲੋ ਬੁਲਾਵਾ ਆਇਆ ਹੈ ਫਿਲਮ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਮਾਤਾ ਰਾਣੀ ਦੀਆਂ ਭੇਟਾਂ ਨਾ ਹੋਣ ਤਾਂ ਫਿਲਮ ਕਿਸ ਤਰ੍ਹਾਂ ਮੁਕੰਮਲ ਹੋ ਸਕਦੀ ਹੈ? ਤਾਂ ਫਿਲਮ ਦੇ ਸਿੰਗਰ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਭੇਟਾਂ ਬਹੁਤ ਸੋਹਣੀਆਂ ਗਾਈਆਂ ਨੇ ਸਰ, smile ਕਰ ਰਹੇ ਹੋ ਔਰ ਤੁਹਾਡੀ ਸਮਾਈਲ ਵੀ ਬਹੁਤ ਸੋਹਣੀ ਹੈ, ਜਿਸ ਤਰ੍ਹਾਂ ਤੁਹਾਡੀ ਗਾਇਕੀ ਬਾ ਕਮਾਲ ਹੈ।
Thank you, thank you, thank you, thank you ਜੀ, thank you
ਤਾਂ ਸਭ ਤੋਂ ਪਹਿਲਾਂ ਸ਼ੁਰੂਆਤ ਤੁਸੀਂ ਇੱਕ ਭੇਟ ਤੋਂ ਹੀ ਕਰੋ, ਕਿਉਂਕਿ ਅਸੀਂ ਤਾਂ ਇਹੀ ਕਵਾਂਗੇ ਕਿ ਸ਼ੁਰੂਆਤ ਜਿਹੜੀ ਹੈ।
ਜੀ। ਜੀ ਜੀ, ਸਭ ਤੋਂ ਪਹਿਲਾਂ ਜੈ ਮਾਤਾ ਦੀ ਸਾਰਿਆਂ ਨੂੰ। ਤੇ ਭੇਟ ਮੈਂ ਉਹੀ ਗਾਉਣਾ ਜਿਹੜੀ ਟਾਈਟਲ ਟਰੈਕ ਦਾ ਮੈਂ ਗਾਇਆ ਫਿਲਮ ਦੇ ਵਿੱਚ।
ਤੇਰਾ ਬੁਲਾਵਾ, ਤੇਰਾ ਬੁਲਾਵਾ, ਤੇਰਾ ਬੁਲਾਵਾ ਆਇਆ, ਮਾਂ ਸ਼ੇਰਾਂ ਵਾਲੀਏ, ਮਾਂ ਮੇਰਾ ਵਾਲੀਏ, ਕਿਰਪਾ ਤੇਰੀ ਦਰਸ਼ਨ ਲਈ ਤੂੰ ਵਾਜਾਂ ਮਾਰ ਬੁਲਾਇਆ, ਮਾਂ ਸ਼ੇਰਾਂ ਵਾਲੀਏ, ਮਾਂ ਮੇਰਾ ਵਾਲੀਏ। Thank you.
ਵਾਹ ਜੀ ਵਾਹ, ਬਹੁਤ ਸੋਹਣੀ ਆਵਾਜ਼ ਔਰ ਕਨੈਕਟ ਕਰਦੀ ਹੈ ਇੱਕਦਮ, ਸੁਣੀਏ ਤਾਂ ਲੱਗਦਾ ਕਿ ਬਾਰ-ਬਾਰ ਸੁਣੀ ਜਾਈਏ, ਹਨਾ, ਇਸ ਤਰ੍ਹਾਂ ਦੀ ਆਵਾਜ਼ ਹੈ ਤੁਹਾਡੀ। ਤੇ ਸਰ, ਕਿਸ ਤਰ੍ਹਾਂ ਜਦੋਂ ਤੁਹਾਨੂੰ ਇਹ ਸਬਬ ਪ੍ਰਾਪਤ ਹੋਇਆ ਕਿ ਤੁਹਾਨੂੰ ਪਤਾ ਲੱਗਾ ਕਿ ਇਸ ਫਿਲਮ ਦੇ ਲਈ ਮੈਂ ਜਿਹੜਾ ਹੈ ਭੇਟਾਂ ਗਾ ਰਿਹਾ ਹੈ, ਸਿੰਗਿੰਗ ਕਰ ਰਿਹਾ ਹਾਂ, ਤਾਂ ਉਦੋਂ ਤੁਹਾਡਾ ਕੀ ਅਨੁਭਵ ਸੀ?
ਬਹੁਤ ਖੁਸ਼ੀ ਹੁੰਦੀ ਹੈ ਜਦੋਂ ਤੁਹਾਨੂੰ ਕੋਈ ਇੱਦਾਂ ਦੀ ਚੀਜ਼ ਦੇ ਵਿੱਚ ਮੌਕਾ ਮਿਲੇ, ਜਿਹੜਾ ਕਿ ਮੇਰਾ ਖਿਆਲ 40-45 ਸਾਲ ਬਾਅਦ ਫਿਲਮ ਬਣ ਰਹੀ ਹੈ ਵੈਸ਼ਨੋ ਮਾਤਾ 'ਤੇ ਕੋਈ, ਰਾਈਟ। ਪਹਿਲਾਂ ਅਵਤਾਰ ਮੂਵੀ ਆਈ ਸੀ ਜਿਹਦੇ ਵਿੱਚ ਭੇਟ ਸੀ ਤੂਨੇ ਮੁਝੇ ਬੁਲਾਇਆ ਸ਼ੇਰਾਂ ਵਾਲੀ। ਉਸ ਤੋਂ ਬਾਅਦ ਕੋਈ ਵੈਸ਼ਨੋ ਦੇਵੀ ਸ਼ੂਟ ਹੀ ਨਹੀਂ ਹੋਇਆ 40 ਸਾਲ, ਕਿਸੇ ਨੇ ਅਪਰੋਚ ਹੀ ਨਹੀਂ ਕੀਤੀ ਜਾਂ ਲਾ ਲਓ ਜਾਂ ਉੱਥੇ ਪਰਮਿਸ਼ਨ ਕਰਕੇ ਜਾਂ ਹੋਰ ਕਈ, ਹੈ ਨਾ। ਬਟ 40-45 ਸਾਲ ਬਾਅਦ ਫਿਲਮ ਬਣ ਰਹੀ ਹੈ, ਚਲੋ ਬੁਲਾਵਾ ਆਇਆ ਹੈ, ਅਤੇ ਉਹਦੇ ਵਿੱਚ ਮੈਨੂੰ ਮੌਕਾ ਮਿਲਿਆ। ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ, ਸਨਾਤਨ ਧਰਮ 'ਤੇ ਫਿਲਮ ਬਣ ਰਹੀ ਹੈ ਬਹੁਤ ਟਾਈਮ ਬਾਅਦ, ਅਤੇ ਬਹੁਤ ਖੁਸ਼ੀ ਦੀ ਗੱਲ ਹੈ ਜੀ।
ਕਿ ਹੋਰ ਵੀ ਤੁਸੀਂ ਗਾਣੇ ਇਸ ਦੇ ਵਿੱਚ ਗਾਏ ਨੇ ਜੋ?
ਮੈਂ ਇੱਕ ਹੀ ਗਾਇਆ ਜੀ, ਸਿਰਫ ਇੱਕ ਹੀ, ਹਾਂਜੀ, ਟਾਈਟਲ ਟਰੈਕ ਚਲੋ ਬੁਲਾਵਾ ਆਇਆ, ਹਾਂਜੀ।
ਕਿੰਨਾ ਪਿਆਰ ਮਿਲ ਰਿਹਾ, ਬਹੁਤ ਸਾਰੀਆਂ ਰੀਲਸ ਬਣ ਰਹੀਆਂ ਨੇ, ਹਰ ਕੋਈ ਜੋ ਮਾਤਾ ਰਾਣੀ ਦੇ ਦਰਸ਼ਨਾਂ ਜਾ ਰਿਹਾ ਉਹ ਵੀ ਇਹ ਜਿਹੜੇ ਭੇਟ ਹੈ।
ਬਿਲਕੁਲ ਬਿਲਕੁਲ ਬਿਲਕੁਲ, ਹਲੇ ਤੇ ਚੱਲਣੀ ਆ ਭੇਟ, ਹਲੇ ਤੇ ਕੁਛ ਵੀ ਨਹੀਂ ਚੱਲੀ, ਹਲੇ ਤੇ ਜਦੋਂ ਫਿਲਮ ਆਉਣੀ ਉਸ ਤੋਂ ਬਾਅਦ ਤੁਸੀਂ ਦੇਖਣਾ ਕਿੰਨੀ ਭੇਟ ਚੱਲਦੀ, ਹਰ ਇੱਕ ਦੇ ਜ਼ੁਬਾਨ 'ਤੇ ਭੇਟ ਹੋਊਗੀ। ਜਿੱਦਾਂ ਤੂਨੇ ਮੁਝੇ ਬੁਲਾਇਆ ਭੇਟ ਚੱਲੀ ਸੀ, ਮੇਰਾ ਖਿਆਲ ਉਨੀ ਤੇ ਚੱਲੂਗੀ, ਉਸ ਤੋਂ ਜ਼ਿਆਦਾ ਚੱਲੂਗੀ ਮਾਤਾ ਰਾਣੀ ਨੇ ਚਾਹਿਆ ਤੇ। ਹਾਂਜੀ,
ਪੂਰਾ ਵਿਸ਼ਵਾਸ ਹੈ।
ਵਿਸ਼ਵਾਸ ਹੈ ਜੀ, ਵਿਸ਼ਵਾਸ ਹੈ ਪੂਰਾ।
ਤੇ ਸਰ, ਜਿਸ ਤਰ੍ਹਾਂ ਤੁਸੀਂ ਸਿੰਗਿੰਗ ਕਰਦੇ ਹੋ, ਬਾਕਮਾਲ ਭੇਟਾਂ ਗਾਉਂਦੇ ਹੋ ਤੁਹਾਨੂੰ, ਹਨਾ, ਤੇ ਕਿ ਸੁਪਨਾ ਸੀਗਾ ਤੁਹਾਡਾ ਕਿ ਇਸ ਤਰ੍ਹਾਂ ਮੈਂ ਆਵਾਂ ਤੇ ਮਤਲਬ ਕਿ ਕਿਸੇ
ਜੀ, ਦੇਖੋ, ਆਪਾਂ ਜਦੋਂ ਕੰਮ ਕਰਦੇ ਹਾਂ ਕਿਸੇ ਵੀ ਫੀਲਡ 'ਚ, ਹੈ ਨਾ, ਕਿ ਸਿੰਗਿੰਗ ਦਾ ਹੋਵੇ, ਐਕਟਿੰਗ ਦਾ ਹੋਵੇ ਜਾਂ ਤੁਸੀਂ ਪੱਤਰਕਾਰੀ ਕਰਦੇ ਆ, ਹਰ ਬੰਦੇ ਨੂੰ ਹੁੰਦਾ ਕਿ ਮੈਂ ਸਟੈਪ ਬਾਏ ਸਟੈਪ ਉੱਪਰ ਜਾਵਾਂ, ਹੈ ਨਾ। ਅਤੇ ਉੱਦਾਂ ਹੀ ਜਦੋਂ ਮੈਨੂੰ ਮੌਕਾ ਮਿਲਿਆ, ਪਹਿਲਾਂ ਤਾਂ ਮੈਂ ਸੀਰੀਅਸ ਨਹੀਂ ਹੈ, ਮੈਂ ਕਿਹਾ ਯਾਰ ਧਰਮ 'ਤੇ, ਸਨਾਤਨ ਧਰਮ 'ਤੇ ਫਿਲਮ ਬਣ ਰਹੀ ਵੈਸ਼ਨੋ, ਮੈਨੂੰ ਲੱਗਾ ਸ਼ਾਇਦ ਕੋਈ ਮਜ਼ਾਕ ਨੇ ਜਾਂ ਛੋਟੀ ਮੋਟੀ ਕੋਈ, ਬਟ ਜਦੋਂ ਮੈਨੂੰ ਪਤਾ ਲੱਗਾ ਕਿ ਬਹੁਤ ਵੱਡੇ ਲੈਵਲ 'ਤੇ ਬਣ ਰਹੀ ਹੈ, ਬਹੁਤ ਪੈਸੇ, ਮਹਿੰਗੀ ਫਿਲਮ ਹੈ, ਅਤੇ ਫਿਰ ਮੇਰਾ ਦਿਲ ਕੀਤਾ ਕਿ ਯਾਰ ਨਹੀਂ, ਕਰਨਾ ਵੀ ਚਾਹੀਦਾ, ਉਹ ਸਪੋਰਟ ਵੀ ਆਪਾਂ ਪੂਰੀ ਕਰ ਰਹੇ ਹਾਂ ਇਸ ਫਿਲਮ ਨੂੰ। ਹਾਂਜੀ।
ਕਿੰਨਾ ਕੁ ਪਿਆਰ ਮਿਲ ਰਿਹਾ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਜੀ। ਮੈਂ ਸ਼ੇਅਰ ਕੀਤੀ ਇੰਸਟਾਗ੍ਰਾਮ 'ਤੇ ਵਗੈਰਾ ਤੇ ਸਾਰੇ ਕਿਤੇ, ਬਹੁਤ ਜ਼ਿਆਦਾ ਪਿਆਰ ਮਿਲਿਆ।
ਤੁਸੀਂ ਵੀ ਨਾਲ ਦਰਸ਼ਨਾਂ ਲਈ ਗਏ ਹੋ ਪ੍ਰਮੋਸ਼ਨ ਦੇ?
ਮੈਂ ਹਾਂਜੀ, ਮੈਂ ਪ੍ਰਮੋਸ਼ਨ ਦੇ ਨਾਲ ਹਾਂ, ਔਰ ਜਿਹੜਾ ਟਾਈਟਲ ਟਰੈਕ ਹੈ ਉਹ ਮੈਂ ਗਾਇਆ ਵੀ ਹੈ ਔਰ ਸ਼ੂਟ ਵੀ ਕੀਤਾ ਨਾਲ ਵੈਸ਼ਨੋ ਦੇਵੀ, ਉਦੋਂ ਵੀ ਬਹੁਤ ਪਿਆਰ ਮਿਲਿਆ ਲੋਕਾਂ ਦਾ ਉੱਥੇ ਵੀ।
ਉੱਥੇ ਵੀ ਪਿਆਰ ਮਿਲ। ਤੇ ਘਰ ਦੇ ਵਿੱਚ ਦੇਖਿਆ ਜਾਵੇ ਤਾਂ ਪੇਰੈਂਟਸ ਨੂੰ ਬਹੁਤ ਪ੍ਰਾਊਡ ਹੁੰਦਾ ਹੈ ਜਦੋਂ ਉਹਨਾਂ ਦਾ ਬੱਚਾ ਇੰਨੀ ਅੱਗੇ ਜਾਂਦਾ ਔਰ ਫਿਲਮਾਂ ਦੇ ਵਿੱਚ ਖਾਸ ਕਰਕੇ ਇਦਾਂ ਕਰਦਾ। ਤੁਹਾਡੇ ਪੇਰੈਂਟਸ ਦਾ ਕੀ ਰਿਐਕਸ਼ਨ ਸੀ?
ਮੇਰੇ ਫਾਦਰ ਸਾਹਿਬ ਨਹੀਂ ਹੈਗੇ ਜੀ, ਤੇ ਬਟ ਮਦਰ ਮੇਰੇ ਹੈਗੇ ਆ, ਉਹਨਾਂ ਨੂੰ ਬੜਾ ਪਿਆਰ ਹੈ, ਉਹਨਾਂ ਨੂੰ ਬੜਾ ਖੁਸ਼ੀ ਹੈ ਕਿ ਸਾਡਾ ਬੱਚਾ ਇੰਨਾ ਜ਼ਿਆਦਾ ਮਿਹਨਤ ਕਰਕੇ ਅੱਗੇ ਆਇਆ ਔਰ ਇੱਥੋਂ ਤੱਕ ਪਹੁੰਚ ਰਿਹਾ, ਹੈ ਨਾ। ਹਰ ਘਰਦਿਆਂ ਨੂੰ ਹੁੰਦਾ ਵਾ। ਤੇ ਹਾਂਜੀ, ਬਹੁਤ ਵਧੀਆ, ਬਹੁਤ ਵਧੀਆ, ਸਾਰੇ ਖੁਸ਼ ਨੇ ਬੜਾ। ਇਹ ਆਪਾਂ ਇੱਕ ਫਿਲਮ ਨਹੀਂ, ਇੱਕ ਹਿਸਟਰੀ ਕ੍ਰੀਏਟ ਕਰ ਰਹੇ ਹਾਂ ਜੀ, ਕਿਉਂਕਿ ਹੁਣ ਜਿਹੜੀਆਂ ਇਸ ਤੋਂ ਬਾਅਦ ਫਿਲਮਾਂ ਬਣਨਗੀਆਂ, ਬਾਅਦ 'ਚੋਂ ਬਣਨਗੀਆਂ। ਸਟਾਰਟਿੰਗ ਜਿਹੜੀ ਨੀਂਹ ਪੱਥਰ ਉਹ ਮਹਾਮਾਈ ਨੇ ਰਖਾਇਆ, ਤੇ ਤੁਸੀਂ ਦੇਖਿਓ ਹੁਣ ਜ਼ਿਆਦੀਆਂ ਫਿਲਮਾਂ ਇੱਧਰ ਹੀ ਬਣਨਗੀਆਂ, ਜੀ, ਦੇਖ ਲਿਓ।
ਪੱਕਾ ਹੈ ਤੁਹਾਡਾ?
ਪੱਕਾ ਜੀ, ਪੱਕਾ ਪੱਕਾ, 100% ਪੱਕਾ ਜੀ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਚਲੋ ਬੁਲਾਵਾ ਆਇਆ ਹੈ, ਮਹਾਮਾਈ ਦੀ ਕਿਰਪਾ ਦੇ ਨਾਲ, ਮਾਤਾ ਰਾਣੀ ਦੀ ਕਿਰਪਾ ਦੇ ਨਾਲ ਫਿਲਮ ਜਿਹੜੀ ਹੈ ਆ ਰਹੀ ਹੈ ਸਿਨੇਮਾ ਤੇ, ਤਾਂ ਤੁਸੀਂ ਜ਼ਰੂਰ ਦੇਖਣ ਜਾਓ। ਫਿਲਮ ਦਾ ਟ੍ਰੇਲਰ ਜਿਹੜਾ ਹੈ ਉਹ ਰਿਲੀਜ਼ ਹੋ ਚੁੱਕਿਆ ਹੈ, ਤਾਂ ਸਾਨੂੰ ਜ਼ਰੂਰ ਦੱਸੋ ਕਿ ਕਿਸ ਕਿਸ ਤਰ੍ਹਾਂ ਦੀਆਂ ਉਮੀਦਾਂ ਨੇ ਤੁਹਾਨੂੰ ਇਸ ਫਿਲਮ ਤੋਂ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.